ਮੈਂ ਕਿਹਾ ਕੀ ਨਾਂ ਕੀ ਨਾਂ ਦੱਸਿਆ ਤੁਸੀਂ ਆਪਣਾ?
ਮੇਰਾ ਭਾਈ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਤੇ ਤੁਸੀਂ italy ਕਦੋਂ ਪਹੁੰਚੇ ਹੋ?
ਮੈਂ ਭਾਈ ਚਾਰ ਮਾਰਚ ਨੂੰ ਚੜਿਆ ਸੀ, ਚਾਰ ਮਾਰਚ ਨੂੰ ਪਹੁੰਚ ਗਿਆ ਸੀ italy.
ਚਾਰ ਮਾਰਚ ਨੂੰ ਤੁਸੀਂ ਪਹੁੰਚ ਗਏ ਸੀਗੇ ਤੇ ਕਿੱਥੇ ਮਿਲਾਨ ਉਤਰੇ ਸੀਗੇ?
ਹਾਂਜੀ ਹਾਂਜੀ ਭਾਈ, ਮਿਲਾਨ ਉਤਰਿਆ ਸੀ।
ਅੱਛਾ, ਤੇ ਫਿਰ ਉੱਥੋਂ ਤੁਸੀਂ ਇਹਨਾਂ ਦੇ ਕੋਲ ਚਲੇ ਗਏ ਜਿਨ੍ਹਾਂ ਨੇ ਤੁਹਾਡੇ ਪੇਪਰ ਭਰਾਏ ਸੀਗੇ।
ਹਾਂ ਜੀ, ਪੇਪਰ ਇਹਨਾਂ ਨੇ ਆਪਣੇ ਲਵੇ ਹੀ ਰੱਖਿਆ ਸੀ, ਮਤਲਬ ਉਹਨਾਂ ਲਵੇ ਤਾਂ, ਮਾਲਕਾਂ ਲਵੇ ਤਾਂ ਮੈਂ ਨਾ ਮਿਲਿਆ ਹੀ ਹਲੇ ਤੱਕ ਨਾ ਮਾਲਕਾਂ।
ਹਾਂਜੀ ਹਾਂਜੀ
ਮੇਰਾ ਜਿਹੜਾ ਬਸ ਪੇਪਰ ਭਰਾਏ ਤੇ ਉਹ ਮੁੰਡੇ ਨਹੀਂ ਅੱਗੇ ਕੋਈ ਏਜੰਟ ਦੀ ਵਿੱਚ, ਉਹਨਾਂ ਉਹਨੇ ਮੁੰਡੇ ਨੇ ਆਪਣੇ ਘਰੇ ਹੀ ਰੱਖਿਆ ਸੀ ਮੈਨੂੰ, ਕਿਸੇ ਦੇ ਘਰਾਂ ਮਤਲਬ ਰਖਾਇਆ ਸੀ ਉਹਨੇ।
ਹਾਂਜੀ ਹਾਂਜੀ। ਅੱਛਾ ਜੇ ਉਹਨੇ ਅੱਛਾ, ਮਤਲਬ ਕਿ ਉਹਨੇ ਅੱਗੋਂ ਭਰਾਏ ਸੀਗੇ ਪੇਪਰ ਤੁਹਾਡੇ?
ਹਾਂ ਹਾਂ ਜੀ, ਅੱਗੋਂ ਭਰਾਏ ਸੀ ਕਿਸੇ ਤੋਂ, ਬਰੋਨਾ ਦੇ ਪੇਪਰ ਤੇ ਜੀ, ਨਾਗੋਰਾ ਬਰੋਨਾ,
ਅੱਛਾ। ਵਰੋਨਾ ਵਰੋਨਾ ਨੋਵਾ।
ਨਗੋਰਾ ਨਗੋਰਾ ਜੀ।
ਅੱਛਾ, ਵਰੋਨਾ ਨਗੋਰਾ, ਠੀਕ ਹੈ। ਤੇ ਮੈਂ ਤੁਹਾਨੂੰ ਇਹ ਲੈ ਕੇ ਵੀ ਚਲੇ ਗਏ ਤੇ ਫਿਰ ਉਹਨਾਂ ਨੇ ਤੁਹਾਨੂੰ ਜਾਂਦਿਆਂ ਇੱਕ ਕੰਮ 'ਤੇ ਨਹੀਂ ਲਵਾਇਆ?
ਨਾ ਜੀ, ਕੰਮ ਤਾਂ ਮਿਲਿਆ ਹੀ ਨਹੀਂ ਭਾਈ, ਕੰਮ ਤਾਂ ਜੀ ਕੰਮ ਤਾਂ ਮਿਲਿਆ ਹੀ ਨਹੀਂ ਬਾਹਰ, ਇਹ
ਅੱਛਾ।
ਤੁਸੀਂ ਸਾਡੇ ਤੋਂ ਕੀ ਹੈਲਪ
ਮਾੜੀਆਂ ਮੋਟੀਆਂ ਦਿਹਾੜੀਆਂ ਦਿਹੂੜੀਆਂ ਲਾਈਆਂ ਨੇ ਜੀ ਨੈਰੋ 'ਚ।
ਸਾਡੇ ਤੋਂ ਕੀ ਹੈਲਪ ਚਾਹੁੰਦੇ ਹੋ?
ਤੇ ਮੇ ਮੇਰੇ ਕੋਲੋਂ ਕੀ ਚਾਹੁੰਦੇ ਹੋ ਤੁਸੀਂ? ਮੈਂ ਤੁਹਾਡੀ ਕੀ ਹੈਲਪ ਕਰਾਂ, ਦੱਸੋ?
ਭਾਈ ਮੈਂ ਤਾਂ ਇਹੀ ਕਹਿ ਰਿਹਾ ਸੀ, ਕੰਮ ਮਿਲ ਜੇ ਜੀ ਇੱਕ ਤਾਂ ਹੀ, ਕੋਈ ਕੰਮ ਦੇ ਦੇਵੇ, ਨਾਲੇ ਪੇਪਰ ਬਣਾ ਦੇਵੇ ਜੀ, ਮੈਂ ਤਾਂ ਇਹੀ ਹੈਲਪ ਚਾਹੁੰਦਾ ਸੀ।
ਤੁਸੀਂ ਅਜੇ ਕਿੱਥੇ ਹੋ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਹੈਗੇ ਹੋ ਇੱਧਰ ਵਰੋਨਾ ਵਾਲੀ ਸਾਈਡ ਹੈ ਨਾ? ਤੇ ਤੁਹਾਡੇ
ਮੈਂ ਇਸ ਟਾਈਮ ਬਰੇਸ਼ੀਆ ਦੇ ਲਵੇ ਆਈ, ਬਰੇਸ਼ ਬਰੇਸ਼ੀਆ ਕੋਲ ਆਈ।
ਬਰੇਸ਼ੀਆ, ਮਤਲਬ ਬਰੇਸ਼ੀਆ ਸ਼- ਸ਼ਹਿਰ ਦੇ ਵਿੱਚ ਹੋ ਕਿ ਜਾਂ ਨੇੜੇ ਤੇੜੇ ਹੀ ਹੋ?
ਨਹੀਂ ਨਹੀਂ, ਸ਼ਹਿਰ ਦੇ ਲਵੇ ਹੀ, ਪੁੰਕਰਾਲਾ ਪਿੰਡ ਪੈਂਦਾ ਜੀ, ਪੁੰਕਰਾਲਾ ਫਲੈਰੋ ਦੇ ਕੋਲ ਹੀ।
ਅੱਛਾ, ਬਲੈਰੋ ਦੇ ਕੋਲ ਹੈ, ਠੀਕ ਹੈ।
ਹਾਂ ਜੀ, ਫਲੈਰੋ ਦੇ ਕੋਲ ਪੈਂਦਾ ਜੀ।
ਤੇ ਤੁ ਉਹਨਾਂ ਉਹਨਾਂ ਦੇ ਨਾਲ ਤੁਸੀਂ ਗੱਲ ਕਰਕੇ ਆਏ ਸੀਗੇ ਵੀ ਮੈਨੂੰ ਮਤਲਬ ਮੇਰੇ ਤੁਸੀਂ ਕਿੱਟ ਵੀ ਜਮ੍ਹਾਂ ਕਰਾਇਓ ਅਤੇ ਨਾਲੇ ਮੈਨੂੰ ਕੰਮ ਵੀ ਦਿਓ, ਕੰਮ ਦੀ ਕੋਈ ਗੱਲ ਹੋਈ ਸੀ ਉਹਨਾਂ ਦੇ ਨਾਲ ਤੁਹਾਡੀ, ਜਿਨ੍ਹਾਂ ਨੇ ਤੁਹਾਨੂੰ ਬੁਲਾਇਆ ਇੱਥੇ?
ਮੇਰੀ ਭਾਈ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ, ਉਹ ਤਾਂ ਮੈਨੂੰ ਕਹਿ ਰਹੇ ਤੇ ਕੰਮ ਮਿਲ ਜਾਊਗਾ ਵੀ ਜਾਂਦੇ ਸਾਰ।
ਅਤੇ ਫਿਰ ਪਰ ਪਰ ਜੇ ਤੁਹਾਡੀ ਗੱਲ ਨਹੀਂ ਹੋਈ ਫਿਰ ਤਾਂ ਉਹਨਾਂ ਨੇ ਕੰਮ ਕਿੱਥੇ ਦਵਾਉਣਾ ਸੀ ਵੀਰੇ ਤੈਨੂੰ?
ਉਹੀ ਮਾਲਕਾਂ ਨਾਲ ਤਾਂ ਮੇਰੀ ਗੱਲ ਹੋਈ ਓ ਨਹੀਂ, ਮੇਰੀ ਤਾਂ ਏਜੰਟ ਨਾਲੇ ਗੱਲ ਤੀ, ਉਹ ਕਹਿ ਰਹੇ ਸੀ ਕੰਮ ਤੇ ਲਵਾ ਦਾਂਗੇ ਲਵਾ ਦਾਂਗੇ, ਐਂ ਕਰਦੇ ਕਰਦੇ ਨਹੀਂ ਹੁਣ ਤੁਹਾਡੇ ਸਾਹਮਣੇ ਚਾਰ ਮਹੀਨੇ ਤੋਂ ਉੱਪਰ ਹੋ ਗਈ।
ਪੰਜਾਬ ਕਿੱਥੋਂ?
ਹਾਂ, ਚਲੋ ਕੋਈ ਨਹੀਂ।
ਪੰਜਾਬ ਕਿੱਥੋਂ?
ਅਤੇ ਇੱਥੋਂ ਇੰਡੀਆ ਤੋਂ ਕਿਹੜੀ ਜਗ੍ਹਾ ਤੋਂ ਤੁਸੀਂ, ਪੰਜਾਬ ਤੋਂ?
ਮੈਂ ਪਟਿਆਲੇ ਤੋਂ ਆ ਭਾਈ।
ਪਟਿਆਲੇ ਪ੍ਰੋਪਰ ਸ਼ਹਿਰ ਤੋਂ, ਹੈ ਨਾ?
ਕੀ ਨਾਂ?
ਹਾਂਜੀ ਹਾਂਜੀ।
ਅੱਛਾ ਅੱਛਾ, ਚਲੋ ਇਹ ਨੰਬਰ ਤੁਹਾਡਾ ਇਹੀ ਹੈ ਨਾ ਜਿਹੜਾ ਤੁਸੀਂ ਜਿੱਥੋਂ ਮੈਨੂੰ ਕਾਲ ਕਰ ਰਹੇ ਹੋ?
ਨਾ
ਹਾਂਜੀ ਹਾਂਜੀ ਭਾਈ, ਮੇਰਾ ਹੀ ਨੰਬਰ ਹੈ।
italy ਦਾ।
ਅੱਛਾ, ਅਤੇ ਠੀਕ ਆ। ਅਤੇ ਤੁਸੀਂ ਤੁਹਾਡਾ ਨਾਂ ਕੀ ਦੱਸਿਆ ਸੀ ਤੁਸੀਂ ਮੈਨੂੰ?
ਗੁਰਪ੍ਰੀਤ ਸਿੰਘ ਵੀਰ ਜੀ।
ਗੁਰਪ੍ਰੀਤ ਸਿੰਘ। ਗੁਰਪ੍ਰੀਤ, ਚੱਲ ਕੋਈ ਗੱਲ ਨਹੀਂ, ਮੈਂ ਆਪਣੇ ਬੰਦਿਆਂ ਨਾਲ ਗੱਲ ਕਰਦਾ। ਪਰ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਕਨਵਰਸਿਓਨੇ ਕਰਾ ਦਿਓ, ਹੈ ਨਾ, ਪਹਿਲਾਂ ਤਾਂ ਤੁਹਾਡਾ ਇਹ ਦੇਖਣਾ ਪਊਗਾ ਵੀ ਤੁਹਾਨੂੰ ਤਿੰਨ ਉਹਨਾਂ ਨੇ ਪਾ ਕੇ ਬੂਸ 'ਤੇ ਦਿੱਤੇ ਸੀਗੇ ਉਹਨਾਂ ਨੇ?
ਅੱਛਾ ਜੀ। ਹਾਂਜੀ ਹਾਂਜੀ।
ਪਾ ਕੇ ਬੂਸ ਤੇ ਭਾਜੀ ਭੇਜਣਗੇ ਜੀ, ਮੇਰੀ ਅੱਜ ਵੀ ਗੱਲ ਹੋਈ ਸੀ ਏਜੰਟ ਨਾਲ, ਉਹ ਮੁੰਡੇ ਨਾਲੇ।
ਹਾਂ। ਹਾਂ।
ਉਹ ਕਹਿੰਦਾ ਵੀ ਤਿੰਨ ਪਾ ਕੇ ਬੂਸਤੇ ਮੰਗਵਾ, ਜਿੰਨੇ ਵੀ ਤੇਰੇ ਪਾ ਕੇ ਬੂਸਤੇ ਬਣਦੇ ਨੇ ਉਹ ਮੰਗਵਾ ਦੂੰਗਾ।
ਹਾਂ। ਅੱਛਾ।
ਕਹਿੰਦਾ ਪੇਪਰਾਂ ਦੀ ਟੈਨਸ਼ਨ ਨਾ ਲੈ, ਪੇਪਰ ਮਿਲ ਜਾਣਗੇ। ਹਾਂ ਵੀ ਅੱਗੇ ਦਵਾਂਦਾ ਕਰਨ ਵਾਸਤੇ ਤੈਨੂੰ।
ਹਾਂ। ਤੇ
ਕਹਿੰਦਾ ਇੱਕ ਦੋ ਦਿਨਾਂ ਚ ਮੰਗਵਾ ਦੂੰਗਾ ਤੈਨੂੰ, ਉਹ ਪਾ ਕੇ ਬੂਸਤੇ ਦੇ ਦੇਣਗੇ ਕਹਿੰਦਾ।
ਹਾਂ, ਅਤੇ ਉਹਨਾਂ ਨੂੰ ਤੁਸੀਂ ਕਹਿਣਾ ਸੀਗਾ। ਵੈਸੇ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਤੁਸੀਂ ਉਹਨਾਂ ਨੂੰ ਹੀ ਕਹੋ ਕਿ ਮੈਨੂੰ ਕੰਮ ਦਵਾਓ, ਮੇਰਾ ਕਰਾਓ ਦਮਾਂਦਾ ਅੱਗੇ।
ਉਹ ਭਾਈ ਕਰ ਨਹੀਂ ਰਹੇ ਜੀ, ਮੈਂ ਬਹੁਤ ਰਿਕੁਐਸਟ ਕਰਕੇ ਦੇਖੀ ਹੈ ਜੀ।
ਪੈਸੇ ਮੰਗ ਰਹੇ ਨੇ।
ਅੱਛਾ।
ਮੈਂ ਜਿਹੜੇ ਚਲੋ ਪੈਸੇ ਲੱਗ ਲੱਗਣਗੇ ਮੈਂ ਮੈਂ ਲਾ ਦੂੰਗਾ, ਜਿਹੜੇ ਜਾਇਜ਼ ਪੈਸੇ ਲੱਗਣਗੇ ਜੋ ਵੀ।
ਹਾਂ। ਹਾਂ ਹਾਂ।
ਮੈਂ
ਹਾਂ, ਚਲੋ।
ਮੈਂ ਮੈਂ ਕਮਾ ਕਮਾ ਕੇ ਮੈਂ ਤੁਹਾਡੇ ਲਵੇ ਹੀ ਤਾਰੀ ਜਾਊਂਗਾ, ਮੈਂ ਕੰਮ ਦੇ ਦਿਓ ਮੈਨੂੰ।
ਵੇਖੋ, ਮੇਰੀ ਗੱਲ ਸੁਣੋ, ਜੇ ਤਾਂ ਤੁਸੀਂ ਇਹਨਾਂ ਕੋਲ ਜਿੰਨਾਂ ਕੋਲ ਕੰਮ ਕਰਦੇ ਹੋ, ਇਹਨਾਂ ਕੋਲ ਤਾਂ ਤੁਸੀਂ ਕਮਾ ਕੇ ਲਾ ਦੋਗੇ ਨਾ। ਜੇ ਮੈਂ ਗੱਲ ਕਰੂੰਗਾ ਤੁਹਾਡੀ ਕਿਸੇ ਦੇ ਨਾਲ, ਜਿਹੜੇ ਸਾਡੇ ਬੰਦੇ ਹੋਣਗੇ ਉਹ ਤਾਂ ਪੈਸੇ ਲੈਣਗੇ ਬ੍ਰਦਰ ਪੂਰੇ।
ਹਾਂਜੀ। ਠੀਕ ਹੈ ਜੀ।
ਹਾਂ।
ਕਿੰਨੇ ਕੁ ਪੈਸੇ ਲੱਗਣਗੇ ਜੀ ਭਾਜੀ?
ਮੈਂ ਕੁਛ ਨਹੀਂ ਕਹਿ ਸਕਦਾ, ਪਰ ਇਹ ਹੈ ਕਿ ਮੈਂ ਉਹਨਾਂ ਨੂੰ ਨੰਬਰ ਦੇ ਦੂੰਗਾ ਤੁਹਾਡਾ, ਤੁਹਾਡੀ ਗੱਲ ਕਰਾ ਦੂੰਗਾ ਵੀ ਜ ਪਹਿਲੀ ਗੱਲ ਤਾਂ ਉਹ ਦੂਜੇ ਦਾ ਦੂਜੇ ਬੰਦੇ ਨੂੰ ਫੜਦੇ ਨਹੀਂ, ਕਿਸੇ ਹੋਰ ਦਾ ਕੇਸ ਫੜਦੇ ਹੀ ਨਹੀਂ ਆ ਵੀ ਆ ਤੁਸੀਂ ਗਏ ਕਿਸੇ ਹੋਰ ਨਾਲ ਹੋ, ਹੈ ਨਾ, ਵੀ ਤੁਹਾਡਾ ਬੰਦਾ ਤਾਂ ਕੋਈ ਹੋਰ ਹੈ ਜਿਹੜਾ ਤੁਹਾਨੂੰ ਲੈ ਕੇ ਗਿਆ, ਹੁਣ ਉਹਨੇ ਕੰਮ 'ਤੇ ਨਹੀਂ ਲਵਾਇਆ ਤੁਹਾਨੂੰ, ਤੁਹਾਡਾ ਅੱਗੇ ਜਾ ਕੇ ਤੁਹਾਡਾ ਦਮਾਂਦਾ ਨਹੀਂ ਕਰਾਇਆ, ਹੈ ਨਾ।
ਠੀਕ ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਜੇ ਤਾਂ ਉਹਨਾਂ ਨੇ, ਮੈਂ ਉਹਨਾਂ ਨੂੰ ਕੋਸ਼ਿਸ਼ ਕਰਦਾ, ਮੈਂ ਉਹਨਾਂ ਨੂੰ ਬੋਲਾਂਗਾ ਵੀ ਤੁਸੀਂ ਇੱਦਾਂ ਇੱਦਾਂ ਕਰਵਾ ਦਿਉ ਜੇ ਹੁੰਦਾ ਤਾਂ ਠੀਕ ਹੈ।
ਹਾਂਜੀ।
ਫਿਲਹਾਲ ਫਿਲਹਾਲ ਹਜੇ ਜੋ ਡਾਕੂਮੈਂਟ
ਅਤੇ
ਠੀਕ ਹੈ ਜੀ।
ਆ, ਉਹ ਤੁਸੀਂ ਮੈਨੂੰ ਭੇਜੋ।
ਅੱਛਾ, ਤੁਸੀਂ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਤੁਹਾਡੇ ਕੋਲ ਰਿਹਾਇਸ਼ ਹੈਗੀ ਹੈ? ਰਹਿ ਰਹਿ ਕਿੱਥੇ ਰਹੇ ਹੋ ਤੁਸੀਂ ਹੁਣ?
ਰਿਹਾਇਸ਼ ਦਾ ਵੀ ਭਾਈ ਇਸ ਟਾਈਮ ਪੰਗਾ ਹੀ ਹੈ ਜੀ, ਉਹੀ ਕਹਿ ਰਹੇ ਜੀ। ਰਿਹਾਇਸ਼ ਇਹ ਜਿਹਦੇ ਘਰਾਂ ਰਹਿ ਰਹੇ ਜੀ, ਇਹਦੀ ਫੈਮਿਲੀ ਨੇ ਵੀ ਆਉਣਾ ਹਫ਼ਤੇ ਕੁ ਤੱਕ।
ਅੱਛਾ।
ਹਾਂ, ਇਹਦੀ ਫੈਮਿਲੀ ਨੇ ਵੀ, ਬੰਦਾ ਫਗਵਾੜੇ ਦਾ, ਇਹਦੀ ਫੈਮਿਲੀ ਨੇ ਵੀ ਆਉਣਾ ਇੰਡੀਆ ਤੋਂ। ਇਹਨੇ ਵੀ ਹੁਣ ਅਗਲੇ ਨੇ ਕਹਿਤਾ ਵੀ ਹਾਂ ਜੀ, ਵੀ ਆਪਣੀ ਰਿਹਾਇਸ਼ ਦੇਖ ਲੈ, ਕੰਮ ਕੁੰਮ ਦੇਖ ਲੈ।
ਹਾਂ, ਸਹੀ ਹੈ। ਹਾਂ। ਹਾਂ ਹਾਂ, ਸਹੀ ਹੈ।
ਮੈਂ ਤਾਂ ਹੀ ਕਹਿ ਰਿਹਾ ਸੀ ਜੇ ਕੰਮ ਵੀ ਦੇ ਦੇ ਬੰਦਾ, ਚਲੋ ਵਿੱਚ ਦਵਾਂਦਾ ਕਰ ਦੇਵੇ।
ਆ ਇਹ ਤਾਂ ਹੈ, ਇਹ ਤਾਂ ਹੈ। ਅਤੇ
ਹਾਂਜੀ।
ਤੁਹਾਡੇ ਕੋਲ ਜਿੰਨੇ ਡਾਕੂਮੈਂਟ ਆਪਣੇ ਨਾਲ ਹੈਗੇ, ਉਹ ਭੇਜੋ।
ਤੁਸੀਂ ਤਾਂ ਹੁਣ ਹੈ ਵੀ ਨਵੇਂ ਹੋ, ਹੈ ਨਾ, ਬੋਲੀ ਵੀ ਤੁਹਾਨੂੰ ਨਹੀਂ ਇੰਨੀ ਆਉਂਦੀ ਹੋਣੀ ਅਜੇ ਤਾਂ ਤੁਸੀਂ ਆਏ ਹੀ ਹੋ, ਹੈ ਨਾ। ਅਤੇ
ਨਾ ਜੀ, ਬੋਲੀ ਤਾਂ ਨਹੀਂ ਆਂਦੀ, ਇੰਨੀ ਆਂਦੀ।
ਹਾਂ, ਅਤੇ ਤੁਸੀਂ ਦਿਹਾੜੀ ਇੱਕ ਅੱਧੀ ਵੀ ਨਹੀਂ ਲਾਈ ਅਜੇ ਇਹਨਾਂ ਦੇ ਕੋਲ?
ਭਾਈ ਮੈਂ ਥੋੜ੍ਹੀਆਂ ਬਹੁਤੀਆਂ ਤੁਹਾਨੂੰ ਦੱਸਿਆ ਜੀ, ਮੈਂ ਦਸ ਪੰਦਰਾਂ ਦਿਨ ਲੈ ਕੇ ਜਾਂਦਾ ਸੀ ਮੁੰਡਾ ਮੈਨੂੰ ਉੱਧਰ, ਮੁਰਗਿਆਂ ਦੇ ਮੁਰਗੇ ਲੋਡ ਕਰਦੇ ਤੇ ਜੀ ਪੋਲਟਰੀ ਫਾਰਮ ਦੇ ਕੰਮ 'ਚ ਖੁੱਲੇ 'ਚ।
ਹਾਂ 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 ਹਾਂ।
ਉਹ ਉਹ ਦਿੰਦੇ ਤੇ ਛੇ ਰੁਪਏ ਘੰਟਾ ਉੱਥੇ।
ਅੱਛਾ, ਪੈਸੇ ਦੇ ਤੇ ਇਹਨਾਂ ਨੇ ਤੁਹਾਨੂੰ?
ਜਿਵੇਂ ਕਦੇ ਚਾਰ ਘੰਟੇ। ਹਾਂ ਜੀ, ਉਹ ਤਾਂ ਪੈਸੇ ਦੇ ਦਿੱਤੇ ਤੇ ਵਿਚਾਰੇ ਨੇ, ਉਹ ਤਾਂ ਪੈਸੇ ਮਤਲਬ ਪੰਦਰਾਂ ਕੁ ਦਿਨ ਲੱਗੇ ਤੇ ਉੱਥੇ ਕੰਮ ਤੀ ਕਿਸੇ ਪੋਲਟਰੀ ਫਾਰਮ ਦਾ।
ਅੱਛਾ। ਅੱਛਾ। ਠੀਕ ਹੈ, ਠੀਕ
ਪੰਦਰਾਂ ਕੁ ਦਿਨ ਉਹਨਾਂ ਨੇ ਮੈਨੂੰ ਜਿਹੜੇ ਬਣੇ ਤੇ ਮੇਰੇ ਮਤਲਬ ਤਿੰਨ ਸੌ ਰੁਪਇਆ ਦਿੱਤੇ ਉਹਨਾਂ ਨੇ ਮੇਰਾ।
ਠੀਕ।
ਆਪਾਂ ਮੈਂ ਵੀ ਤੁਹਾਨੂੰ
ਚਲੋ ਕੋਈ ਮੈਂ ਤੁਸੀਂ ਆਪਣਾ ਜਿਹੜਾ ਹੈਗਾ ਨਾ ਇੱਕ ਇਹ ਮੈਨੂੰ ਜਿਹੜੀ ਤੁਹਾਡੇ ਕੋਲ ਸੰਜੋਰਨੋ ਆ, ਉਹਦੀ ਫੋਟੋ ਖਿੱਚ ਕੇ ਮੈਨੂੰ WhatsApp ਕਰ ਦਿਓ ਅਤੇ।
ਨਾਲ ਦੀ ਨਾਲ ਦੇ ਦੇ ਮੈਨੂੰ।
ਹੋਰ ਤੁਹਾਡੇ ਕੋਲ ਜਿਹੜਾ ਕੋਈ ਪੇਪਰ ਹੈਗਾ, ਉਹਦੀ ਫੋਟੋ WhatsApp ਕਰ ਦਿਓ, ਮੈਂ ਉਹਨਾਂ ਦੇ ਨਾਲ ਗੱਲ ਕਰਕੇ ਫਿਰ ਮੈਂ ਤੁਹਾਨੂੰ ਕਾਲ ਕਰਦਾ।
ਵੀਜ਼ੇ ਦੀ ਕਾਪੀ ਵੀ ਔਰ ਉਹਦੀ।
ਠੀਕ ਹੈ ਜੀ।
ਹਾਂ, ਮੈਨੂੰ
ਵਾ ਹੁਣ ਤਾਂ ਸੰਜੋਰ ਨੂੰ ਦੀ ਲੋੜ ਪਊਗੀ ਤੇ ਪਾ- ਪਾਕੇ ਬੂਸ ਤੇ ਆ ਜਾਣਗੇ, ਮੈਂ ਨਾਲ ਦੀ ਨਾਲ ਸੈਂਡ ਕਰ ਦੂੰਗਾ ਜੀ।
ਪਰ ਪਾ ਕੇ ਬੂਸਤਿਆਂ ਦਾ ਪਤਾ ਕੀ ਆ ਤੇਰੇ ਵੀਰੇ, ਉੱਥੇ ਘੰਟੇ ਕਿੰਨੇ ਲੱਗੇ ਆ ਇਹ ਵੀ ਦੇਖਣੇ ਪੈਣੇ ਆ ਤੇਰੇ, ਉਹਨਾਂ ਨੇ ਕੰਮ ਵੀ ਤੇਰੇ ਤੋਂ।
ਹਾਂਜੀ। ਉਹ ਉਹ ਭਾਈ ਉਹੀ ਉਹੀ ਗੱਲ ਹੈ ਜੀ, ਉਹ ਕਹਿੰਦਾ ਮੈਂ ਸਹੀ ਬਣਾ ਕੇ ਭੇਜੂ ਭੇਜੂਗਾ ਮਤਲਬ।
ਆ ਸਹੀ ਕੁਛ ਨਹੀਂ ਵੀਰੇ ਇੱਥੇ।
ਘੱਟੋ ਘੱਟ ਮੈਂ ਪਤਾ ਕਰਿਆ ਤੀ, ਉਹ ਕਹਿੰਦੇ ਵੀ ਤੇ- ਤੇਰਾਂ ਦਿਨ ਲੱਗੇ ਵੇ ਹੋਣੇ ਚਾਹੀਦੇ ਨੇ ਜੀ।
ਹਾਂ, ਤੇਰਾਂ ਦਿਨ ਲੱਗੇ ਹੋਣੇ ਚਾਹੀਦੇ ਆ ਮੇਰੇ ਸੋਹਣਿਆ। ਇਹ ਲੋਕ ਜਿਹੜੇ ਆ ਬੜਾ ਕੁਛ ਕਰ ਦਿੰਦੇ ਆ, ਦੱਸਦੇ ਕੁਛ ਹੋਰ ਆ ਅਤੇ ਵਿੱਚ ਕੁਛ ਹੋਰ ਹੁੰਦਾ।
ਹਾਂਜੀ।
ਠੀਕ ਹੈ।
ਪੈਸੇ ਨਾ ਦੇਈਂ ਕਿਸੇ ਨੂੰ।
ਨਾ ਨਹੀਂ, ਮੈਨੂੰ ਐ ਤਾਂ ਪਾ ਕੇ ਬੂਸ ਤੇ ਤਾਂ ਉਹ ਕਹਿੰਦਾ ਸਹੀ ਬਣ ਬਣ- ਭੇਜੂਗਾ ਤੇਰਾ ਤੇ ਭੇਜੂਗਾ ਮਾਲਕ।
ਯਾਰ, ਜਿਹਨੇ ਕੰਮ ਨਹੀਂ ਲਵਾਇਆ ਉਹਨੇ ਪਾ ਕੇ ਬੂਸ 'ਤੇ ਕਿੱਥੋਂ ਸਹੀ ਦੇਣੇ? ਚਲੋ ਆਸ ਕਰਦੇ ਹਾਂ ਵੀ ਬੰਦਾ ਬਣਾ ਕੇ ਦੇ ਦੇ। ਉਹਨੂੰ ਕਹਿ ਉਹਨੂੰ ਕਹਿ ਵੀ ਮੇਰੇ ਪੇਪਰ ਇਹਦੇ ਸਿਰ 'ਤੇ ਹੀ ਬਣਨੇ ਆ, ਇਸੇ ਸਿਰ 'ਤੇ ਬਣਨਾ ਸਾਰਾ ਕੁਛ ਮੇਰਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ ਬ੍ਰਦਰ, ਠੀਕ ਹੈ। ਅਤੇ ਤੁਸੀਂ ਬਸ ਇਹਨਾਂ ਨੂੰ ਪੈਸਾ ਪੂਸਾ ਨਾ ਦਿਓ, ਪਹਿਲਾਂ ਇਹਨਾਂ ਨੂੰ ਕਹੋ ਮੇਰਾ ਕਰਾਓ ਕਿਤੇ, ਠੀਕ ਆ।
ਠੀਕ ਹੈ ਜੀ।
ਤੁਸੀਂ ਇਹਨਾਂ ਨੂੰ ਵੀ ਕਹੋ ਵੀ ਮੇਰਾ ਦਮਾਂਦਾ ਕਰਾਓ, ਫਿਰ ਦੇਖਦੇ ਹਾਂ। ਅਤੇ ਦੂਜੇ ਪਾਸੇ ਮੈਂ ਵੀ ਗੱਲ ਕਰਦਾ।
ਠੀਕ ਆ ਭਾਈ, ਠੀਕ ਹੈ ਜੀ।
ਅਤੇ ਜੇ ਮੈਂ ਤੁਹਾਨੂੰ ਉੱਥੋਂ ਕਵਾਂਗਾ ਸਨ ਬੋਨੀਫਾਚੋ, ਚਲੇ ਜਾਓਗੇ ਬਰੇਸ਼ੀਆ ਤੋਂ ਟ੍ਰੇਨ ਲੈ ਕੇ?
ਇਹ ਕਿੱਥੇ ਪੈਂਦਾ ਜੀ?
ਇਹ ਇੱਧਰ ਵਿਚੈਂਸੇ ਵਾਲੀ ਸਾਈਡ ਪਊਗਾ।
ਉਹ ਵਗ ਜੂੰਗਾ ਜੀ, ਇੱਥੋਂ ਨੇੜੇ ਹੀ ਹੈ ਜੀ, ਕੋਈ ਚੱਕਰ ਨਹੀਂ।
ਹਾਂ,
ਵਿਚੈਂਸਾ ਇੱਥੋਂ ਸੌ ਡੇਢ ਸੌ ਕਿਲੋਮੀਟਰ ਹੋਣਾ ਜੀ।
ਉਹ ਨਾ ਥੋੜ੍ਹਾ ਹੀ ਆ, ਥੋੜ੍ਹਾ ਹੀ ਆ, ਜ਼ਿਆਦਾ ਨਹੀਂ ਹੈਗਾ।
ਹਾਂਜੀ ਹਾਂਜੀ।
ਹਾਂ, ਮੋਂਤੀ ਬੈਲੋ ਔਰ ਇੱਧਰਲੇ ਪਾਸੇ ਆ ਸਾਰੇ।
ਹਾਂਜੀ। ਕਾਹਦਾ ਖੇਤੀ ਦੇ ਕੰਮ ਆ ਜੀ ਉੱਥੇ?
ਉਹ ਤਾਂ ਉੱਥੇ ਦੱਸਣਗੇ ਬੰਦੇ ਤੈਨੂੰ ਵੀ ਤੇਰਾ ਕਿਸ ਤਰੀਕੇ ਨਾਲ ਕਰਦੇ ਆ, ਠੀਕ ਹੈ। ਹੁਣ ਦੇਖ ਲਾ, ਹੈ ਨਾ, ਤੁਸੀਂ ਤੁਸੀਂ ਦੇਖ ਲਓ ਹੁਣ ਬਾਰਾਂ ਸਾਢੇ ਬਾਰਾਂ ਲੱਖ ਰੁਪਈਆ ਦੇ ਕੇ ਤਾਂ ਹੁਣ ਫਿਰ ਵੀ ਫਸ ਗਏ ਹੈਂ।
ਠੀਕ ਹੈ ਜੀ। ਬਸ।
ਨਾਲੇ ਤੁਹਾਡਾ ਰਿਸ਼ਤੇਦਾਰ ਸੀਗਾ ਕੋਈ?
ਉਹ ਭਾਈ ਮੈਂ ਰਿਸ਼ਤੇਦਾਰਾਂ ਤੋਂ ਤਾਂ ਗਲਤੀ ਹੋ ਗਈ, ਮੇਰੇ ਨਾਲ ਦੇ ਮੁੰਡੇ ਨੇ ਜੀ ਬਾਰਾਂ ਲੱਖ ਦੇ ਵਿੱਚ ਸਾਲ ਵਾਲੇ ਪੱਕੇ ਪੇਪਰ ਭਰਾਏ ਤੇ ਉਹ ਮੈਨੂੰ ਜ਼ੋਰ ਵੀ ਲਾਉਂਦਾ ਰਿਹਾ ਜੀ।
ਹਾਂ ਹਾਂ ਹਾਂ।
ਮੈਂ ਬਸ ਰਿਸ਼ਤੇਦਾਰਾਂ ਦੇ ਭਰੋਸੇ ਕਰਕੇ ਉਹਦੇ ਉਹਦੇ ਫਿੰਗਰ ਵੀ ਹੋ ਗਈ, ਮਤਲਬ ਆ ਹੁਣ ਫਿੰਗਰ ਅਗਲੇ ਮਹੀਨੇ ਫਿੰਗਰ ਨੇ ਉਹਦੇ, ਪਤਾ ਨਹੀਂ ਅੱਠਵੇਂ ਮਹੀਨੇ, ਪਤਾ ਨਹੀਂ ਨੌਵੇਂ ਮਹੀਨੇ ਹੀ ਮਤਲਬ ਹੋ ਜਾਣੇ ਨੇ।
ਸਾ ਹਾਂ ਹਾਂ ਹਾਂ।
ਸਾਲ ਵਾਲੇ ਪੇਪਰਾਂ ਤੇ ਆਇਆ ਸੀ ਉਹ ਬਾਰਾਂ ਲੱਖ ਚ ਹੀ।
ਅੱਛਾ।
ਨਾਲੇ ਕੰਮ ਵੀ ਕਰ ਰਿਹਾ, ਤਿੰਨ ਚਾਰ ਲੱਖ ਰੁਪਈਆ ਵੀ ਕਮਾ ਲਿਆ ਜੀ ਉਹਨੇ।
ਹੂੰ ਹੂੰ।
ਆਂਦੇ ਸਾਰ ਮਾਲਕਾਂ ਨੇ ਫੈਕਟਰੀ ਚ ਲਵਾ ਕੰਮ ਲਵਾਇਆ ਦਿੱਤਾ ਜੀ ਉਹਨੂੰ।
ਠੀਕ ਆ, ਚਲੋ ਠੀਕ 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 ਹੈ ਬ੍ਰਦਰ, ਮੈਂ ਕਰਦਾ, ਕੋਈ ਗੱਲ ਨਹੀਂ।
ਹੋਰ ਜੀ,
ਜੁੜੇ ਰਹੋ ਉਹਦੇ ਨਾਲ, ਚੈਨਲ ਨਾਲ।
ਹਾਂ, ਟੈਨਸ਼ਨ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਠੀਕ ਹੈ।
ਚੈਨਲ ਸਬਸਕ੍ਰਾਈਬ ਕਰੋ, ਨਾਲੇ ਚੈਨਲ ਨਾਲ ਜੁੜੇ ਰਹੋ।
ਚਲੋ ਭਾਈ, ਮੈਨੂੰ ਫਿਰ ਕਦੋਂ ਦੱਸੋਗੇ ਜੀ? ਮੈਨੂੰ ਸ਼ਾਮ ਤੱਕ ਦੱਸ ਦੋਗੇ ਜੀ ਕਲੀਅਰ?
ਮੈਂ ਬ੍ਰਦਰ ਇੱਥੇ ਆਪਣੇ ਛੋਟੇ ਛੋਟੇ ਕੰਮਾਂ 'ਚ ਲੱਗਿਆ, ਮੈਂ ਜਿੱਦਾਂ ਫ੍ਰੀ ਹੋਊਂਗਾ ਦੱਸ ਦਾਂਗਾ। ਅਤੇ ਇੱਕ ਨਾ ਮੇਰਾ ਚੈਨਲ ਹੈ Channprdesi ਨਾਂ ਦੇ ਉੱਤੇ, ਉਹਨੂੰ ਚੈੱਕ ਕਰੀ ਇੱਕ ਵਾਰੀ ਜ਼ਰੂਰ।
ਠੀਕ ਹੈ। YouTube ਤੇ?
ਹਾਂ, YouTube 'ਤੇ।
ਠੀਕ ਆ ਭਾਜੀ, ਠੀਕ ਹੈ ਜੀ।
ਓਕੇ।